ਕਿਸੇ ਵਕੀਲ ਕੋਲ ਜਾਈਏ, ਡਾਕਟਰ ਕੋਲ ਜਾਈਏ ਤੇ ਡਾਕਟਰ ਨੂੰ ਜਾ ਕੇ ਕਹੀਏ, ਡਾਕਟਰ ਸਾਹਿਬ ਡਾਕਟਰੀ ਵਿਖਾਓ, ਤੁਸੀਂ ਆਪਣੀ ਡਾਕਟਰੀ ਵਿਖਾਓ। ਸੋਚ ਕੇ ਦੱਸਿਓ ਨੌਜਵਾਨ ਵੀਰੋ, ਅਗਲਾ ਸਾਨੂੰ ਲੈ ਜੇ ਕਿੱਥੇ? ਜਿੱਥੇ ਉਹਦੀ ਲਾਇਬ੍ਰੇਰੀ ਹੈ, ਜਿੱਥੇ ਕਿਤਾਬਾਂ ਦਾ ਢੇਰ ਲੱਗਿਆ ਪਿਆ। ਸੁਣੋ, ਤੇ ਲਿਜਾ ਕੇ ਕਿਤਾਬਾਂ ਦਾ ਢੇਰ ਵਿਖਾਵੇ, ਉਹ ਕਵੇ ਆਹ ਵੇਖੋ ਜੀ, ਆਹ ਕੀ ਹੈ ਮੇਰੀ ਡਾਕਟਰੀ, ਮੈਂ 25 ਸਾਲਾਂ ਵਿੱਚ ਆਹ ਕਿਤਾਬਾਂ ਪੜ੍ਹੀਆਂ ਨੇ, ਆਹ ਢੇਰ ਲੱਗਿਆ ਪਿਆ ਕਿਤਾਬਾਂ ਦਾ, ਆਹ ਹੈ ਡਾਕਟਰੀ। ਆਪਾਂ ਮੰਨ ਜਾਂਗੇ? ਬੋਲੋ ਬਈ, ਕੀ ਹੋ ਗਿਆ ਬਈ ਇੱਧਰ? ਅੱਛਾ ਚਲੋ ਇੱਧਰ ਸੁਣੋ, ਗੱਲ ਹਿੱਲ ਗਈ, ਦੇਖੋ ਧਿਆਨ ਦੇ ਦਿਓ, ਸੁਣੋ ਇੱਧਰ ਵੇਖੋ ਬਈ, ਜੇ ਡਾਕਟਰ ਨੂੰ ਆਪਾਂ ਕਹੀਏ ਡਾਕਟਰ ਸਾਹਿਬ ਆਪਣੀ ਡਾਕਟਰੀ ਵਿਖਾਓ, ਅਗਲਾ ਸਾਨੂੰ ਕਿੱਥੇ ਲੈ ਜੇ? ਕਿਤਾਬਾਂ ਜਿੱਥੇ ਉਹਦੀਆਂ ਪਈਆਂ। ਆਪਾਂ ਮੰਨ ਜਾਂਗੇ ਵੀ ਤੂੰ ਡਾਕਟਰੀ ਵਿਖਾਤੀ? ਬੋਲੋ, ਨਹੀਂ ਮੰਨਾਂਗੇ। ਆਪਾਂ ਕਹਾਂਗੇ 5-7 ਮਰੀਜ਼ ਸਾਡੇ ਸਾਹਮਣੇ ਪਹਿਲਾਂ ਠੀਕ ਕਰਕੇ ਵਿਖਾ, ਤਾਂ ਮੰਨਾਂਗੇ ਵੀ ਤੂੰ ਡਾਕਟਰ ਹੈ। ਤਾਂ ਹੀ ਹੈ ਨਾ, ਆਪਾਂ ਕਹਾਂਗੇ ਤੇਰੀਆਂ ਕਿਤਾਬਾਂ ਦੇ ਉੱਤੇ ਥੋੜਾ ਕੋਈ ਸ਼ੱਕ ਹੈ, ਇੱਥੋਂ ਤੇ ਤੂੰ ਪੜ੍ਹਦਾ ਹੈ ਤੇ ਇਹ ਸਾਰਾ ਕੁਝ ਤੂੰ ਸੁਣ ਸੁਣ ਕੇ ਪੜ੍ਹ ਪੜ੍ਹ ਕੇ ਰੱਟਾ ਲਾਇਆ ਪਿਆ, ਐਦਾਂ ਤੂੰ ਐਦਾਂ ਦੱਸਦਾ, ਐਦਾਂ ਬਹਿ ਗਿਆ ਡਾਕਟਰ ਆਪਣੇ ਕੋਲ, ਆਹ ਦਵਾਈ ਇਹਦੇ ਲਈ ਹੈ, ਆਹ ਦਵਾਈ ਇਹਦੇ ਲਈ ਹੈ, ਆਹ ਦਵਾਈ ਇਹਦੇ ਲਈ ਹੈ, ਆਹ ਇਹਦੇ ਲਈ ਬਣੀ ਹੈ, ਆਹ ਇਹਦੇ ਲਈ ਬਣੀ, ਆਹ ਇਹਦੇ ਲਈ ਬਣੀ ਹੈ। ਆਪਾਂ ਕਹਾਂਗੇ ਕਿਉਂ ਰੱਟੇ ਲਾਈ ਜਾਂਦਾ ਹੈ, ਆਹ ਸਾਹਮਣੇ ਮਰੀਜ਼ ਬੈਠਾ ਹੈ, ਯਾਰ ਤੂੰ ਇਹਨੂੰ ਠੀਕ ਕਰ, ਦਵਾਈ ਦੇ, ਅਗਲਾ ਠੀਕ ਹੋਵੇ ਤਾਂ ਮੰਨਾਂਗੇ, ਤੂੰ ਆਹ ਰੱਟੇ ਕਿਉਂ ਲਾਈ ਜਾਂਦਾ? ਆਖੋ ਸਤਨਾਮ ਆ ਗਈ ਗੱਲ ਪਕੜ ਚ।
ਸ੍ਰੀ ਵਾਹਿਗੁਰੂ।
ਹੁਣ ਅੱਗੇ ਸੁਣਿਓ, ਆਪਰੇਸ਼ਨ ਕਰਨ ਵੇਲੇ ਤੇਰੇ ਹੱਥ ਕੰਬਦੇ ਐ, ਪੜ੍ਹ ਪੜ੍ਹ ਕੇ ਸੁਣਾਈ ਜਾਂਦਾ ਵੀ ਮੈਨੂੰ ਮੂੰਹ ਜ਼ਬਾਨੀ ਯਾਦ ਹੈ ਵੀ ਆਹ ਦਵਾਈ ਇਹਦੇ ਲਈ, ਆਹ ਦਵਾਈ ਇਹਦੇ ਲਈ, ਆਹ ਦਵਾਈ ਐ ਬਣਦੀ, ਆਹ ਫਾਰਮੂਲਾ ਐ ਐ, ਆਹ ਐ ਐ, ਵੀ ਡਾਕਟਰ ਤੋਂ ਆਪਰੇਸ਼ਨ ਕਰਦਾ ਉਦੋਂ ਤੇ ਤੇਰੇ ਹੱਥ ਕੰਬਦੇ ਐ। ਆਹ ਸਾਰੀਆਂ ਮੈਂ ਪੜ੍ਹੀਆਂ ਨੇ, ਆਹ ਵੇਖ ਲਓ ਮੇਰੀ ਵਕਾਲਤ। ਮੰਨ ਜਾਂਗੇ ਆਪਾਂ? ਬੋਲੋ ਜੀ। ਆਪਾਂ ਕਹਾਂਗੇ ਤੇਰੀ ਵਕਾਲਤ ਤੇ ਕੋਈ ਸ਼ੱਕ ਨਹੀਂ, ਤੇਰੀਆਂ ਕਿਤਾਬਾਂ ਤੇ ਕੋਈ ਸ਼ੱਕ ਨਹੀਂ, ਇਹਨਾਂ ਕਿਤਾਬਾਂ ਨੂੰ ਪੜ੍ਹ ਪੜ੍ਹ ਕੇ ਬੜੇ ਵਕੀਲ ਬਣੇ ਨੇ, ਪਰ ਤੂੰ ਦੋ ਚਾਰ ਸਾਡਾ ਕੇਸ ਲੜ ਕੇ ਵਿਖਾ, ਫੈਸਲਾ ਸਾਡੇ ਹੱਕ 'ਚ ਕਰਾ ਕੇ ਵਿਖਾ, ਸੱਚ ਨੂੰ ਸੱਚ ਕਹਿ, ਝੂਠ ਨੂੰ ਝੂਠ ਕਰਕੇ ਕਚਹਿਰੀ 'ਚ ਪੇਸ਼ ਕਰਕੇ ਵਿਖਾ, ਤਾਂ ਤੈਨੂੰ ਅਸੀਂ ਵਕੀਲ ਮੰਨਾਂਗੇ। ਠੀਕ ਹੈ ਜੀ ਗੱਲ। ਹੁਣ ਅਗਲਾ ਆਪਾਂ ਨੂੰ ਪੁੱਛਦਾ, ਸਿੱਖੋ ਆਪਾਂ ਨੂੰ, ਤੁਸੀਂ ਕੀ ਹੋ ਜੀ? ਆਪਾਂ ਕਹਿੰਦੇ ਜੀ ਅਸੀਂ ਅੰਮ੍ਰਿਤਧਾਰੀ ਗੁਰੂ ਦੇ ਸਿੱਖ ਗਿਆਨਵਾਨ। ਆਪਾਂ ਕੀ ਕਹਿੰਦੇ, ਅਸੀਂ ਕੀ ਆ? ਗਿਆਨਵਾਨ। ਅਗਲਾ ਕਹਿੰਦਾ ਵਿਖਾ ਗਿਆਨ। ਤੇ ਆਪਾਂ ਫਿਰ ਅਗਲੇ ਨੂੰ ਕਿੱਥੇ ਲੈ ਜਾਂਦੇ ਆ?
ਆਪਾਂ ਲੈ ਜਾਂਦੇ ਗੁਰਦੁਆਰੇ, ਆਹ ਵੇਖੋ ਜੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਗੁਰੂ। ਉਹ ਕਹਿੰਦੇ ਇਹਦੇ ਤੇ ਕੋਈ ਸ਼ੱਕ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ, ਗੁਰੂ ਤੁਹਾਡਾ ਪੂਰਾ ਹੈ। ਸੱਚ ਹੈ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਪੂਰੇ ਹੈ। ਫੇਰ ਐ ਕਿਵੇਂ ਮੰਨ ਲਈਏ? ਪਹਿਲਾਂ ਤੂੰ ਜ਼ਿੰਦਗੀ ਵਿੱਚ ਵਧੀਆ ਵਧੀਆ ਫੈਸਲੇ ਕਰਕੇ ਵਿਖਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਦੇ ਕਥਾਵਾਚਕਾਂ ਨੂੰ ਪੁੱਛੋ, ਗਿਆਨਵਾਨ ਜੀ ਗਿਆਨ ਵਿਖਾਓ, ਤੇ ਗਿਆਨਵਾਨ ਪਤਾ ਕੀ ਕਰਨ ਲੱਗ ਜਾਂਦਾ ਹੈ? ਸ਼ਬਦ ਤੇ ਸ਼ਬਦ, ਸ਼ਬਦ ਤੇ ਸ਼ਬਦ ਪੜ੍ਹ ਪੜ੍ਹ ਕੇ, ਆਹ ਸ਼ਬਦ ਐ ਆ, ਇੱਥੇ ਲਿਖਿਆ ਆ, ਇੰਨੇ ਅੰਗ ਤੇ ਆ, ਇੰਨੇ ਤੇ ਆ, ਇਦਾਂ ਆ, ਇੰਨੇ ਇਦਾਂ ਬੋਲੀ ਜਾਂਦਾ। ਜਦੋਂ ਉਹਨੂੰ ਪੁੱਛਦੇ ਆ ਵੀ ਢਿੱਡ ਤੇ ਤੇਰਾ ਏਡਾ ਵਧਿਆ ਵਧਿਆ ਪਿਆ, ਇਹ ਫੈਸਲਾ ਤੇ ਲੈ ਲੈ ਵੀ ਸਵੇਰੇ ਸੈਰ ਕਰਨੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫੈਸਲਾ ਤੇ ਲੈ ਨਹੀਂ ਸਕਦਾ, ਇਨਫੋਰਮੇਸ਼ਨ ਇੰਨੀ ਇਕੱਠੀ ਕਰੀ ਫਿਰਦਾ। ਮੈਂ ਕਹਿੰਦਾ ਸਾਰਾ ਗੁਰੂ ਗ੍ਰੰਥ ਸਾਹਿਬ ਵੀ ਯਾਦ ਕਰ ਲਵੇ, ਜੇ ਆਪਰੇਸ਼ਨ ਕਰਨ ਵੇਲੇ ਹੱਥ ਕੰਬਦੇ ਆ, ਡਾਕਟਰ ਦੇ ਰੱਟੇ ਲਾਇਆਂ ਦਾ ਕੀ ਫਾਇਦਾ? ਸਮਝ ਆ ਗਈ ਗੱਲ? ਇੱਥੇ ਬੜੇ ਬੜੇ ਕਥਾਵਾਚਕ ਨੇ ਜੀ, ਗੁਰਬਾਣੀ ਉਹਨਾਂ ਨੂੰ ਇੰਨੀ ਆਉਂਦੀ ਹੈ, ਤਕਰੀਬਨ ਤਕਰੀਬਨ ਸਾਰਾ ਗੁਰੂ ਗ੍ਰੰਥ ਸਾਹਿਬ ਕੰਠ ਹੈ, ਪਰ ਮੰਜੀ ਸਾਹਿਬ ਹਾਲ ਦੇ ਵਿੱਚ ਜੌਬ ਡਿਊਟੀ ਲੈਣ ਦੇ ਮਾਰੇ, ਵਾਰੀ ਲੈਣ ਦੇ ਮਾਰੇ ਵੀ ਮੇਰੀ 2 ਦਿਨ ਕਥਾ ਆ ਜੇ, ਚੱਜ ਦਾ ਫੈਸਲਾ ਨਹੀਂ ਜ਼ਿੰਦਗੀ 'ਚ ਕਰ ਸਕੇ, ਸੱਚ ਨੂੰ ਸੱਚ ਨਹੀਂ ਕਹਿੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰਬਾਣੀ ਬਹੁਤ ਕੰਠ ਹੈ, ਜਦੋਂ ਆਪਰੇਸ਼ਨ ਕਰਨ ਦਾ ਟਾਈਮ ਆਉਂਦਾ ਹੈ ਉਦੋਂ ਹੱਥ ਕੰਬਦੇ ਨੇ, ਤੇ ਗਿਆਨਵਾਨ ਮੰਨ ਸਕਦੇ ਹੋ ਇਹੋ ਜਿਹੇ ਬੰਦੇ ਨੂੰ? ਨਹੀਂ। ਪਿਆਰਿਓ, ਸ਼ਬਦ ਭਾਵੇਂ ਘੱਟ ਆਉਂਦੇ ਹੋਣ ਪਰ ਫੈਸਲਾ ਵਧੀਆ ਕਰ ਸਕਦਾ ਹੋਵੇ, ਇਹਨੂੰ ਕਹਿੰਦੇ ਆ ਜੋ ਪ੍ਰਾਨੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਫੈਸਲਾ ਵਧੀਆ ਕਰ ਸਕੇ, ਅਕਲ ਚਾਹੀਦੀ ਹੈ। ਵੇਖਿਓ, ਗੁਰਬਾਣੀ ਦਾ ਗਿਆਨ ਲੈ ਕੇ ਜਿਹੜੀ ਅਕਲ ਆਉਣੀ ਸੀ ਉਹ ਤੇ ਆਈ ਹੋਈ ਨਹੀਂ। ਗਿਆਨ ਬਹੁਤ ਹੈ ਪਰ ਜਿਹੜੀ ਆਪਣੀ ਕਾਮਨ ਸੈਂਸ ਸੀ ਉਹ ਤੇ ਹੈ ਹੀ ਨਹੀਂ। ਗਿਆਨ ਬਹੁਤ ਹੈ ਪਰ ਅਕਲ ਕੋਈ ਨਹੀਂ। ਗਿਆਨ ਤੇ ਕੋਈ ਕਮੀ ਨਹੀਂ, ਫੈਸਲਾ ਲੈਣ ਵਾਲੀ ਅਕਲ ਨਹੀਂ। ਡਾਕਟਰ ਨੂੰ ਪਤਾ ਸਾਰਾ ਹੈ ਪਰ ਆਪਰੇਸ਼ਨ ਕਰਨ ਦੀ ਅਕਲ ਨਹੀਂ। ਆ ਮਰੀਜ਼ ਆਇਆ ਇਸ ਵੇਲੇ ਇਸ ਟਾਈਮ ਤੇ ਕਿਹੜੀ ਦਵਾਈ ਦੇਣੀ ਹੈ, ਇਹ ਡਾਕਟਰ ਨੂੰ ਅਕਲ ਨਹੀਂ। ਵਕੀਲ ਨੇ ਕਿਤਾਬਾਂ ਬਹੁਤ ਪੜ੍ਹੀਆਂ ਨੇ ਪਰ ਕਿਹੜੇ ਟਾਈਮ ਤੇ ਕਿਵੇਂ ਉਹਨੇ ਦਾਅ ਪੇਚ ਖੇਡਣਾ ਹੈ, ਇਹ ਅਕਲ ਨਹੀਂ। ਸਾਡੇ ਵਰਗੇ ਗਿਆਨੀਆਂ ਨੂੰ ਗਿਆਨ ਬਹੁਤ ਹੈ, ਸ਼ਬਦ ਬਹੁਤ ਕੰਠ ਨੇ, ਪਰ ਜ਼ਿੰਦਗੀ ਦੇ ਟਾਈਮ ਦੇ ਉੱਤੇ ਜਿਹੜੇ ਫੈਸਲੇ ਲੈਣੇ ਸੀ ਉਹਦਾ ਪਤਾ ਨਹੀਂ। ਅਕਲ ਅਕਲ ਕਮਾਲ ਦੀ ਹੋਣੀ ਚਾਹੀਦੀ। ਪਿਆਰਿਓ, ਇਹ ਗੱਲ ਖਿਆਲ 'ਚ ਰੱਖਿਓ, ਫੈਸਲੇ ਲੈਣੇ ਜ਼ਿੰਦਗੀ ਦੇ ਵਿੱਚ ਬੜੇ ਜ਼ਰੂਰੀ ਨੇ। ਤੁਹਾਨੂੰ ਖੜਨਾ ਪੈਣਾ ਹੈ, ਗੱਲਾਂ ਕਰਕੇ ਨਹੀਂ ਸਰਨਾ, ਜੁਰਤ ਵਿਖਾਉਣੀ ਪੈਣੀ ਹੈ ਤਾਂ ਗੱਲ ਬਣਦੀ ਹੈ। ਸੱਚ ਦੇ ਰਾਹ ਤੇ ਤੁਰਨਾ ਪੈਣਾ ਹੈ, ਮਨ ਕਾਇਮ ਕਰਕੇ ਰੱਖਣਾ ਪੈਣਾ ਹੈ। ਤੇ ਸੱਚ ਪਰਮਾਤਮਾ ਨਾਲ ਜਦੋਂ ਬੰਦਾ ਜੁੜ ਗਿਆ ਨਾ, ਫਿਰ ਗੱਲ ਕੀ ਚੱਲਦੀ ਸੀ? ਬੱਬਰ ਤੂੰ ਹਰਿਆਵਲਾ, ਕਹਿੰਦੇ ਵੀ ਤੂੰ ਤੇ ਹਰਾ ਭਰਾ ਸੀ, ਉਹ ਤਾਲਾਬ ਇੰਨਾ ਵਧੀਆ ਸੀ। ਸੁਣੋ, ਕਹਿੰਦੇ ਤੂੰ ਰੰਗ ਤੇਰਾ ਕਾਲਾ ਕਿਉਂ ਹੋ ਗਿਆ, ਕਮਲ ਫੁੱਲ ਮੁਰਝਾ ਕਿਉਂ ਗਏ, ਭਵਰੇ ਕਿਉਂ ਚਲੇ ਗਏ? ਤੇ ਉਹ ਬੱਬਰ ਕਹਿੰਦਾ ਮੈਂ ਸਮਝਦਾ, ਮੈਂ ਜਾਣਦਾ ਵੀ ਜਿਹੜੇ ਪਾਣੀ ਨਾਲ ਮੇਰਾ ਸੰਬੰਧ ਸੀ ਉਹ ਮੇਰਾ ਸੰਬੰਧ ਬੋਲੋ ਹੁਣ ਟੁੱਟ ਗਿਆ। ਜਿਹੜਾ ਖਾਲ ਆਉਂਦਾ ਸੀ ਨਾ ਪਾਣੀ ਦਾ, ਦਰਿਆ ਨਾਲ ਮੇਰਾ ਕਨੈਕਸ਼ਨ ਸੀ, ਦਰਿਆ ਤੋਂ ਪਾਣੀ ਆਉਂਦਾ ਸੀ, ਪਰ ਉਹ ਜਿਹੜਾ ਖਾਲ, ਉਹ ਪਾਈਪ, ਉਹ ਰਾਹ ਜਿਹਦੇ ਰਾਹੀਂ ਪਾਣੀ ਮੇਰੇ ਵਿੱਚ ਆਉਂਦਾ ਸੀ, ਉਹ ਰਾਹ ਹੁਣ ਬੰਦ ਹੋ ਗਿਆ, ਤਾਂ ਮੇਰੀ ਦੇਹੀ ਕਾਲੀ ਹੋ ਗਈ।